ਢੁੱਡਰੀ ਪਈ ਹੋਵੇ, ਧਰਨ ਪਈ ਹੋਵੇ, ਓਨਲੀ ਫਾਰ ਲੇਡੀਜ਼। ਮਾਹਿਰ ਹੈ ਗੁਪਤ ਗੁਪ- ਉਹ ਮਾਹਿਰ ਹੈ ਵਧੀਆ ਰੋਗਾਂ ਦਾ, ਮੰਨ ਕੇ ਇਹੋ ਜਿਹੇ ਰੋਗਾਂ ਦਾ। ਐਂ ਕਹਿੰਦਾ ਤੀ ਮੈਂ, ਵੀਰੇ ਤੁਸੀਂ ਪਹਿਲਾਂ ਕਿਉਂ ਨਹੀਂ ਆਈ ਜੀ? ਤੈਂ ਮੇਰਾ ਇਹਨੇ ਬੰਦੇ ਨੇ ਫੋਨ ਵੀ ਨਹੀਂ ਚੱਕਿਆ ਮੇਰਾ, ਦੇਖ ਲਾ ਕੀ ਹੈ ਪੈਂਦਾ ਖਸਮਾ, ਇੰਨਾ ਚਾਉ ਜਿਹੜਾ ਮੈਂ ਕੀ ਆ ਗਿਆ, ਇੰਨਾ ਜ਼ਿਆਦਾ ਵਧੀਆ।
ਚੱਲ
ਮੈਂ ਕਿਹਾ ਕਾਹਨੂੰ ਕਹਿੰਦਾ ਹੈਂ?
ਨਾ ਕਿੱਥੇ, ਹੁਣ ਬਸ ਕਰ ਜਾ।
ਹੋਰ ਤੂੰ ਬਚੀ ਮੈਥੋਂ, ਮੈਂ ਤੇਰੇ ਥਾਪੜਾ ਹੀ ਲਾਉਂਗਾ ਤੇ ਬਸ।
ਕਾਹੇ
ਜੇ ਮੈਂ ਤੈਨੂੰ ਦੱਸਤੀ ਗੱਲ, ਜਿਹੜੀਆਂ ਤੂੰ ਹਰਕਤਾਂ ਕਰਦਾ ਨਾ, ਇਹ ਤੈਨੂੰ ਤਾਂ ਐਂ ਵੀ ਇਹਨੂੰ ਫੁ- ਫੁੱਦੂ ਤੁਰਿਆ ਫਿਰ ਤੈਨੂੰ ਪਤੀ ਨਹੀਂ ਕੱਚ ਦਾ, ਪਰ ਮੈਨੂੰ ਪਤਾ ਸਾਰੀ ਗੱਲ ਦਾ। ਮੈਂ ਹੈਗਾ ਤਾਂ ਤੂੰ ਭੈਣ ਦਾ ਖਸਮਾ ਘਰੇ ਦੀ, ਤੂੰ ਕਹਿੰਦਾ ਖੇਤ ਆ, ਮੈਂ ਤੈਨੂੰ ਕਿਹਾ ਮੈਂ ਦਵਾਈ ਦੇ ਜਾ।
ਉਹ ਤਾਂ ਊਂ ਹੀ ਜਾਣ ਕੇ ਕਹਤਾ ਮੈਂ ਮੇਰੇ ਪਾ
ਅਰੇ ਭੈਣ ਦਾ ਫੇਰਾ ਤੇਰੀ ਦਾ ਗਾਂ। ਫਿਰ ਮੈਨੂੰ ਬੁਰਾ ਲੱਗਦਾ ਇਹ ਜਦੋਂ ਬੰਦਾ ਇਹ ਗਲਤ ਗੱਲ ਕਰ ਰਿਹਾ ਹੈ ਕੀ ਇਹ।
ਹਾਂ।
ਹੂੰ ਹਾਂ, ਦੁੱਧ ਬਣਾਈਏ ਜੀ ਕੇਛਰ ਵਾਲਾ।
ਆ ਦੁੱਧ ਬਣਾ ਲਓ ਫਿਰ।
ਹੋਰ ਭੈਣ ਦਾ ਖਸਮਾ ਗੁਪਤਾ ਡਾਕਟਰ ਹੈ, ਮੇਰਾ ਛਾੜਕੜਾ ਲੁੱਚਾ ਬੰਦਾ ਸਿਰੇ ਦਾ ਕਬੀ। ਭੈਣ ਦਾ ਮੈਨੂੰ ਤਾਂ ਐ ਹਰਖ ਆਉਂਦਾ ਵੀ ਇਹ ਆਇਆ ਕਿਉਂ ਨਹੀਂ, ਆਇਆ ਕਿਉਂ ਨਹੀਂ, ਬੰਦਾ ਮਰਦਾ ਹੋਵੇ ਇਹਦਾ।